ਪਤਾ ਹੀ ਨਹੀਂ ਹੁੰਦਾ ਸੀ ਆਪਾਂ ਨੂੰ ਪੈਸੇ ਕਿੱਥੇ ਲੱਗ ਗਏ, ਪਤਾ ਹੀ ਨਹੀਂ ਹੁੰਦਾ ਸੀ ਪੈਸੇ ਕਿੱਥੇ ਚਲੇ ਗਏ, ਪਤਾ ਹੀ ਨਹੀਂ ਹੁੰਦਾ ਸੀ ਕਿਹੜੀ ਸੜਕ ਬਣਾਤੀ। ਉਹ ਸੜਕ ਕਾਗਜ਼ਾਂ 'ਚ ਤਾਂ ਹੁੰਦੀ ਸੀ, ਪਰ ਸੜਕ ਤੇ ਧਰਤੀ ਤੇ ਨਹੀਂ ਹੁੰਦੀ ਸੀ। ਉਹ ਉਹਦੀ ਰਿਪੇਅਰ ਵੀ ਚੱਲੀ ਜਾਂਦੀ ਸੀ ਕਾਗਜ਼ਾਂ 'ਚ ਹੀ। ਉਹ ਕਈ ਕਈ ਵਾਰੀ ਉੱਚੀ ਵੀ ਚੱਕਤੀ ਕਾਗਜ਼ਾਂ 'ਚ ਹੀ, ਧਰਤੀ ਤੇ ਉਹ ਸੜਕ ਨਹੀਂ ਲੱਭੀ। ਉਹ ਵੀ ਹੁਣ ਲੱਭਣ ਲੱਗ ਗਈਆਂ ਸਾਨੂੰ ਸੜਕਾਂ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਥੋੜਾ ਜਿਹਾ ਪਾਇਲਟ ਜਿਹਾ ਹਜੇ ਇੱਕ ਝਲਕ ਜੀ ਅਸੀਂ ਚੈੱਕ ਕੀਤਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਸੜਕਾਂ ਦੀ ਰਿਪੇਅਰ ਹੋਣ ਵਾਲੀ ਹੈ, ਉਹਨਾਂ ਦਾ ਮੈਨੂਅਲ ਜਿਹੜਾ ਐਸਟੀਮੇਟ ਲਾਇਆ ਹੋਇਆ ਪੁਰਾਣੀਆਂ ਗਵਰਨਮੈਂਟਾਂ ਦਾ, ਉਹਦੇ 'ਚ ਉਹਦੇ 'ਚ ਤੇ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਅਸੀਂ ਕਰਾਇਆ, ਇੱਕ ਸੌ ਚੌਂਹਠ ਕਰੋੜ ਰੁਪਈਆ ਬਚ ਰਿਹਾ ਜੀ। ਇੱਕ ਸੌ ਚੌਂਹਠ ਕਰੋੜ ਰੁਪਈਆ ਬਚ ਜੂਗਾ ਕਿਉਂਕਿ ਐਸਟੀਮੇਟ ਜ਼ਿਆਦਾ ਲਾਤਾ। ਔਰ ਹੋਰ ਹੈਰਾਨੀ ਦੀ ਗੱਲ ਇਹ ਹੈ ਕਿ ਲਗਭਗ ਛਿਆਹਠ ਹਜ਼ਾਰ ਕਿਲੋਮੀਟਰ ਸੜਕਾਂ ਦਾ ਅਸੀਂ ਆਰਟੀਫਿਸ਼ੀਅਲ ਜਿਹੜੀ ਇੰਟੈਲੀਜੈਂਸੀ ਹੈ ਉਹਦੇ ਰਾਹੀਂ ਚੈੱਕਅਪ ਕਰਾਇਆ। ਲੇਜ਼ਰ ਮਾਰ ਕੇ ਪਤਾ ਲੱਗ ਜਾਂਦਾ, ਉਹ ਲੇਜ਼ਰ ਦੱਸ ਦਿੰਦਾ, ਗੱਡੀ ਦੇ ਵਿੱਚ ਉਹਨੂੰ ਲੱਗ ਜਾਂਦਾ, ਉਹ ਲੇਜ਼ਰ ਦੱਸ ਦਿੰਦਾ ਕਿਹੜਾ ਟੋਆ ਕਿੰਨਾ ਡੂੰਘਾ ਹੈ, ਇਹ ਤੇ ਕਿੰਨੀ ਬਜਰੀ ਕਿੰਨੀ ਲੁੱਕ ਪਊਗੀ। ਹੈਰਾਨੀ ਦੀ ਗੱਲ ਇਹ ਹੈ, ਪੰਜ ਸੌ ਚਾਲੀ ਕਿਲੋਮੀਟਰ ਇਹੋ ਜਿਹੀਆਂ ਸੜਕਾਂ ਲੱਭੀਆਂ ਜਿਹੜੀਆਂ ਹੈ ਹੀ ਨਹੀਂ, ਉਹਨਾਂ ਦੀ ਰਿਪੇਅਰ ਵੀ ਹੁੰਦੀ ਰਹੀ, ਉਹਨਾਂ ਤੇ ਪੈਸੇ ਖਾਂਦੇ ਰਹੇ। ਪੰਜ ਸੌ ਚਾਲੀ ਕਿਲੋਮੀਟਰ ਉਹ ਕਿਵੇਂ? ਜਿਵੇਂ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਕੋਈ ਪੌਣੇ ਪੰਜ ਕਿਲੋਮੀਟਰ ਦੀ ਸੜਕ ਹੈ, ਉਹਨੂੰ ਸਾਢੇ ਛੇ ਕਿਲੋਮੀਟਰ ਲਿਖਤਾ, ਲੱਗ ਗਿਆ, ਹੋ ਗਿਆ ਪੌਣੇ ਦੋ ਕਿਲੋਮੀਟਰ ਦਾ ਫਰਕ ਪੈ ਗਿਆ। ਤੋ ਇਦਾਂ ਕਰ ਕਰਾ ਕੇ ਕਰ ਕਰਾ ਕੇ ਜੇ ਹਰੇਕ ਪਿੰਡ ਦਾ ਵੀ ਕਿਸੇ ਸੜਕ ਦਾ ਛੇ ਕਿਲੋਮੀਟਰ ਸੜਕ ਹੈ, ਲਿਖਤੀ ਸਾਢੇ ਅੱਠ, ਐਂ ਕਰ ਕਰਾ ਕੇ ਪੰਜ ਸੌ ਚਾਲੀ ਕਿਲੋਮੀਟਰ ਸੜਕਾਂ ਇਹੋ ਜਿਹੀਆਂ ਸਰਕਾਰ ਤੋਂ ਖਜ਼ਾਨੇ ਚੋਂ ਪੈਸਾ ਲੈਣਾ ਕਿ ਉਹ ਸੜਕਾਂ ਦੀ ਰਿਪੇਅਰ ਕਰਨੀ ਹੈ ਜੀ, ਸਾਢੇ ਅੱਠ ਕਿਲੋਮੀਟਰ ਹੈ, ਪੈਸੇ ਸਾਢੇ ਅੱਠ ਕਿਲੋਮੀਟਰ ਦੇ ਲੈਣੇ, ਪਰ ਹੈਗੀ ਉਹ ਪੌਣੇ ਛੇ ਕਿਲੋਮੀਟਰ ਹੈ। ਐਦਾਂ ਕਰਕੇ ਪੰਜ ਸੌ ਚਾਲੀ ਕਿਲੋਮੀਟਰ ਉਹ ਸੜਕਾਂ ਲੱਭੀਆਂ ਜਿਹੜੀਆਂ ਲੋਕਾਂ ਦੇ ਟੈਕਸ ਨੂੰ ਖਾਈ ਜਾਂਦੀਆਂ ਸੀ। ਉਹ ਅਫਸਰਾਂ ਤੇ ਕਾਰਵਾਈ ਵੀ ਹੋਊਗੀ ਜਿਨ੍ਹਾਂ ਨੇ ਇਹ ਪੁਰਾਣੀਆਂ ਸੜਕਾਂ ਕਿਹੜੇ ਖਾਤੇ 'ਚ ਪਾ ਕੇ ਜਿਹੜੀਆਂ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟਿਆ। ਆ ਆ ਸਾਡੀ ਸੋਚ ਹੈ। aam aadmi party ਇੱਕ ਸੋਚ ਹੈ, aam aadmi party ਇੱਕ ਬਦਲਾਅ ਦਾ ਨਾਮ ਹੈ। ਪਹਿਲਾਂ ਦਿੱਲੀ ਦੇ ਵਿੱਚ, ਉਸ ਤੋਂ ਬਾਅਦ ਪੰਜਾਬ, ਪੂਰੇ ਦੇਸ਼ ਦੇ ਵਿੱਚ ਫੈਲਣ ਲੱਗਿਆ। ਨੈਸ਼ਨਲ ਪਾਰਟੀ ਬਣ ਗਈ ਗਿਆਰਾਂ ਸਾਲਾਂ 'ਚ। ਦੋ ਦੋ ਚਾਰ ਦਿਨ ਪਹਿਲਾਂ ਆਪਾਂ ਪਾਰਟੀ ਦਾ ਸਥਾਪਨਾ ਦਿਵਸ ਮਨਾ ਕੇ ਹਟਿਆ। ਗਿਆਰਾਂ ਸਾਲਾਂ 'ਚ ਦੋ ਸੂਬਿਆਂ 'ਚ ਸਰਕਾਰ ਔਰ ਗਿਆਰਾਂ ਐਮਪੀ, ਦਸ ਰਾਜ ਸਭਾ ਦੇ, ਇੱਕ ਜਲੰਧਰ ਤੋਂ ਰਿੰਕੂ ਜੀ ਬੈਠੇ ਹੈ, ਔਰ ਇਸ ਤੋਂ ਬਾਅਦ ਪੰਜ ਐਮਐਲਏ ਗੋਆ 'ਚ, ਗੁਜਰਾਤ 'ਚ, ਦੋ ਐਮਐਲਏ ਗੋਆ 'ਚ ਸਿੰਗਰੌਲੀ ਸਾਡਾ ਮੇਅਰ, ਤੇ ਕੱਲ ਨੂੰ ਕੁਝ ਰਿਜ਼ਲਟ ਆਉਣਗੇ, ਉਹਦੇ ਵਿੱਚ ਵੀ ਕੁਝ ਖੁਸ਼ਖਬਰੀਆਂ ਆਉਣਗੀਆਂ। ਭਾਰਤ ਦੇ ਇਤਿਹਾਸ 'ਚ ਇੰਨੀ ਤੇਜ਼ੀ ਨਾਲ ਵਧਣ ਵਾਲੀ ਕੋਈ ਪਾਰਟੀ ਨਹੀਂ ਹੈਗੀ ਜਿਹੜੀ ਗਿਆਰਾਂ ਸਾਲਾਂ ਦੇ ਵਿੱਚ ਨੈਸ਼ਨਲ ਪਾਰਟੀ ਬਣ ਗਈ ਹੋਵੇ। ਆ ਇਹਨਾਂ ਆ ਤੁਹਾਡੇ ਜੋਸ਼ੀਲੇ ਨਾਅਰਿਆਂ ਨੇ ਇਸ ਪਾਰਟੀ ਨੂੰ ਬਣਾਇਆ। ਆ ਤੁਹਾਡੇ ਅੱਗੇ ਲੱਗ ਕੇ ਕਈਆਂ ਨਾਲ ਤੁਹਾਨੂੰ ਲੜਨਾ ਵੀ ਪਿਆ, ਕਈ ਵਾਰੀ ਘਰਦਿਆਂ ਨਾਲ ਵੀ ਨਾਰਾਜ਼ਗੀਆਂ ਸਹਿਣੀਆਂ ਪਈਆਂ। ਘਰਦੇ ਕਹਿੰਦੇ ਕਿੱਥੇ ਨਵੀਂ ਪਾਰਟੀ ਆਊਗੀ ਪੁੱਤ, ਕਿਉਂ ਤੇਲ ਫੂਕਦਾ ਫਿਰਦਾ, ਕੀ ਮਿਲੂਗਾ? ਅੱਜ ਉਹੀ ਮੁੰਡੇ ਜਿਹੜੇ ਮੋਟਰਸਾਈਕਲਾਂ ਤੇ ਆਪਦੇ ਪੱਲਿਓਂ ਤੇਲ ਪਵਾ ਕੇ ਸਾਡੀਆਂ ਗੱਡੀਆਂ ਮੂਹਰੇ ਕਾਫਲਾ ਕੱਢਦੇ ਸੀ, ਉਹਨਾਂ ਚੋਂ ਹੀ ਚੇਅਰਮੈਨ ਲੱਗ ਰਹੇ ਨੇ, ਉਹਨਾਂ ਚੋਂ ਵੱਡੇ ਵੱਡੇ ਕਮਿਸ਼ਨਾਂ ਦੇ ਮੈਂਬਰ ਲੱਗ ਰਹੇ ਨੇ, ਉਹਨਾਂ ਚੋਂ ਅਸੀਂ ਲੀਡਰ ਕੱਢਾਂਗੇ, ਕਿਉਂਕਿ aam aadmi party ਹੈ, ਇਹ ਆਮ ਲੋਕਾਂ ਨੂੰ ਰਾਜਨੀਤੀ ਦੇ ਵਿੱਚ ਲੈ ਕੇ ਆਈ ਹੈ। ਆਹ ਫਰਕ ਹੈ ਸਾਡੇ 'ਚ ਤੇ ਉਹਨਾਂ 'ਚ। ਉਹਨਾਂ ਦੇ ਰਿਸ਼ਤੇਦਾਰੀਆਂ ਹੀ ਨਹੀਂ ਮੁੱਕਦੀਆਂ, ਉੱਥੇ ਤਾਂ ਪੁੱਤ ਭਤੀਜੇ ਸਾਲੇ ਜੀਜੇ ਬਸ ਇੱਥੇ ਹੀ ਨਿਬੜ ਜਾਂਦਾ ਕੰਮ ਸਾਰਾ ਹੀ ਉਹਨਾਂ ਕੋਲੇ, ਚਾਹੇ ਪਰਿਵਾਰ ਤੋਂ ਬਿਨਾਂ, ਆਪਦੇ ਪਰਿਵਾਰ ਤੋਂ ਬਿਨਾਂ ਕਿਸੇ ਬਾਰੇ ਸੋਚਦੇ ਹੀ ਨਹੀਂ ਉਹ। ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਅੱਜ ਇੱਥੇ ਗੁਰਦਾਸਪੁਰ ਚ ਆਇਆ ਕਿ ਜੋ ਪਿਆਰ ਸਤਿਕਾਰ ਤੁਸੀਂ ਦਿਖਾ ਰਹੇ ਹੋ, ਇਹੀ ਪਿਆਰ ਸਤਿਕਾਰ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ, ਸਾਨੂੰ ਬੈਠਣ ਨਹੀਂ ਦਿੰਦਾ। ਅਬਦੁਲ ਕਲਾਮ ਜੀ ਨੇ ਕਿਹਾ ਕਿ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਇਸ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਸਾਨੂੰ ਸੌਣ ਨਹੀਂ ਦਿੰਦਾ, ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਉਣ ਦਾ ਦੇਸ਼ ਦੇ ਵਿੱਚੋਂ ਸਾਨੂੰ ਉਹ ਸੁਪਨਾ ਜਿਹੜਾ ਉਹ ਸੌਣ ਨਹੀਂ ਦਿੰਦਾ। ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਵਾਂਗੇ, ਉਹਨਾਂ ਦੀਆਂ ਡਿਗਰੀਆਂ ਮੁਤਾਬਕ ਰੋਜ਼ਗਾਰ ਦੇਵਾਂਗੇ। ਅਸੀਂ ਪੰਜਾਬ ਦੀ ਕਿਸਾਨੀ ਨੂੰ ਹੁੰਗਾਰਾ ਹੁਲਾਰਾ ਦੇ ਕੇ ਔਰ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਵਾਂਗੇ, ਖੇਤੀ ਨੂੰ। ਅਸੀਂ ਫੈਕਟਰੀਆਂ, ਅਸੀਂ ਵੱਡੇ ਵੱਡੇ ਇੰਡਸਟਰੀ ਲੈ ਕੇ ਆ ਰਹੇ ਹਾਂ, ਟਾਟਾ ਸਟੀਲ ਵਰਗੀਆਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਉਹ ਆ ਰਹੀਆਂ ਨੇ, ਹਰ ਰੋਜ਼ ਹਜ਼ਾਰਾਂ ਕਰੋੜ ਦਾ ਨਿਵੇਸ਼ ਆ ਰਿਹਾ ਹੈ, ਨੌਜਵਾਨ ਮੁੰਡੇ ਕੁੜੀਆਂ ਨੂੰ ਕੰਮ ਮਿਲ ਰਿਹਾ ਹੈ। ਤੁਸੀਂ ਕੱਲ੍ਹ ਹੀ ਦੇਖਿਆ ਹੋਣਾ, ਕੱਲ੍ਹ ਚੰਡੀਗੜ੍ਹ 'ਚ ਨੌਕਰੀਆਂ ਆਪਾਂ ਕਈ ਮਹਿਕਮਿਆਂ 'ਚ ਦਿੱਤੀਆਂ ਨੇ। ਮੈਂ ਉੱਥੇ ਕਿਹਾ, ਮੈਂ ਤਾਂ ਬੋਲਦਾ ਹੀ ਰਹਿਣਾ, ਤੁਸੀਂ ਦੱਸੋ ਕਿਵੇਂ ਬੱਚੇ ਬੱਚੀਆਂ ਬੋਲ ਰਹੇ ਸੀ, ਕਿਵੇਂ ਕਹਿੰਦੇ ਸੀ ਕਿ ਕਿਸੇ ਨੇ ਬਾਹਰ ਦੀ ਤਿਆਰੀ ਕਰ ਲਈ ਸੀ, ਪਰ ਇੰਨੀ ਇੰਨੇ ਨੂੰ ਚਿੱਠੀ ਆ ਗਈ ਗੌਰਮੈਂਟ ਦੀ, ਕਹਿੰਦੇ ਹੁਣ ਇੱਥੇ ਹੀ ਰਹਾਂਗੇ, ਬਾਹਰ ਦਾ ਪ੍ਰੋਗਰਾਮ ਕੈਂਸਲ ਹੋ ਗਿਆ। ਸੋ ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ ਇੱਥੇ ਹੀ ਆਪਣੀ ਧਰਤੀ ਨੂੰ ਹੀ ਠੀਕ ਕਰਾਂਗੇ, ਆਪਾਂ ਨੂੰ ਬਗਾਨੇ ਦਰਾਂ ਤੇ ਠੋਕਰਾਂ ਖਾਣ ਦੀ ਲੋੜ ਨਹੀਂ ਪਊਗੀ। ਸੋ ਇਸ ਕਰਕੇ ਅੱਜ aam aadmi party ਤੇ ਕਿਉਂ ਸਕੰਜਾ ਕੱਸਦੇ ਨੇ? ਉੱਥੇ ਤਾਂ ਜਿਹੜਾ ਮਰਜ਼ੀ ਕਹਿ ਦੇ, ਜਾ ਕੇ ਕਿਸੇ ਮੋਦੀ ਸਾਹਿਬ ਨੂੰ ਕਹਿਤਾ ਕਿਸੇ ਨੇ, ਕਹਿੰਦੇ ਜੀ ਸਰਕਾਰੀ ਸਕੂਲ ਬਹੁਤ ਵਧੀਆ ਬਣਾਤੇ, ਜਿਹੜੇ ਆਪਣੇ ਪ੍ਰਾਈਵੇਟ ਸਕੂਲ ਨੇ, ਜਿਨ੍ਹਾਂ ਤੋਂ ਆਪਾਂ ਕਮਿਸ਼ਨ ਲੈਂਦੇ ਆ ਪ੍ਰਾਈਵੇਟ ਸਕੂਲਾਂ ਵਾਲਿਆਂ ਤੋਂ, ਕਿ ਸਰਕਾਰੀ ਸਕੂਲਾਂ ਦੀ ਸਥਿਤੀ ਇੰਨੀ ਖਰਾਬ ਕਰ ਦਾਂਗੇ ਕਿ ਗਰੀਬ ਤੋਂ ਗਰੀਬ ਨੂੰ ਵੀ ਆਪਣਾ ਪੇਟ ਕੱਟ ਕੇ, ਢਿੱਡ ਨੂੰ ਗੰਢਾਂ ਦੇ ਕੇ, ਭਾਵੇਂ ਉਹ ਇੱਕ ਡੰਗ ਦੀ ਰੋਟੀ ਘਟਾ ਕੇ ਪੜ੍ਹਾਉਣਾ ਪਵੇ, ਬੱਚਾ ਪ੍ਰਾਈਵੇਟ 'ਚ ਹੀ ਪੜ੍ਹਾਉਣਾ ਪਊਗਾ। ਜਨਾਬ ਜੀ, ਉਹ ਵਿਹਲੇ ਹੋਣ ਲੱਗੇ ਨੇ। ਉਹ ਸਕੂਲ ਵਾਲੇ ਆਪਾਂ ਨੂੰ ਕਹਿੰਦੇ ਨੇ ਫਿਰ ਤੁਹਾਨੂੰ ਕਾਹਦਾ ਕਮਿਸ਼ਨ ਦਿੰਦੇ ਆ ਜੇ ਸਰਕਾਰੀ ਸਕੂਲ ਇੰਨੇ ਵਧੀਆ ਬਣਾਤੇ। ਉਹਨਾਂ ਨੇ ਕਿਹਾ ਸਾਹਿਬ ਨੇ, ਕਿਹਨੇ ਬਣਾਏ ਨੇ? ਉਹ ਕਹਿੰਦੇ ਮਨੀਸ਼ ਸਿਸੋਦੀਆ ਨੇ ਬਣਾਏ ਨੇ। ਕਹਿੰਦੇ ਕਰ ਦੋ ਅੰਦਰ ਜੇਲ੍ਹ 'ਚ, ਮਨੀਸ਼ ਸਿਸੋਦੀਆ ਨੂੰ ਜੇਲ੍ਹ 'ਚ ਕਰ ਦੋ। ਫਿਰ ਕਹਿੰਦੇ ਜੀ ਹਸਪਤਾਲ ਬਣਾਤੇ ਦਿੱਲੀ ਦੇ ਵਿੱਚ, ਸਰਕਾਰੀ ਹਸਪਤਾਲ ਇੰਨੇ ਵਧੀਆ ਨੇ ਜੀ, ਪੈਰਾਸੀਟਾਮੋਲ ਦੀ ਇੱਕ ਗੋਲੀ ਤੋਂ ਲੈ ਕੇ ਪੰਜਾਹ ਲੱਖ ਦੇ ਆਪਰੇਸ਼ਨ ਤੱਕ ਸਾਰਿਆਂ ਨੂੰ ਵੀ ਮੁਫਤ ਹੈ। ਜਿਹੜੇ ਆਪਾਂ ਨੇ ਪ੍ਰਾਈਵੇਟ ਹਸਪਤਾਲ ਲਿਆਂਦੇ ਸੀ, ਆਪਣੇ ਵੀ ਹਿੱਸਾ ਪੱਤੀਆਂ ਵਿੱਚ ਹੀ ਨੇ, ਉਹ ਰੋਈ ਜਾਂਦੇ ਨੇ, ਕਹਿੰਦੇ ਕੀ ਕਰੀਏ। ਉਹ ਸਾਹਿਬ ਕਹਿੰਦੇ ਕਿਹਨੇ ਬਣਾਏ ਨੇ? ਕਹਿੰਦੇ ਜੀ ਸਤਿੰਦਰ ਜੈਨ ਨੇ ਬਣਾਏ ਨੇ। ਕਰ ਦਿਓ ਸਤਿੰਦਰ ਜੈਨ ਨੂੰ ਅੰਦਰ ਜੇਲ੍ਹ 'ਚ ਕਰ ਦਿਓ ਜੀ। ਉਹ ਕਹਿੰਦੇ ਜੀ ਪਾਰਲੀਮੈਂਟ ਦੇ ਵਿੱਚ ਤੁਹਾਡੇ ਸਾਹਮਣੇ ਸਭ ਤੋਂ ਵੱਧ ਰੌਲਾ ਪਾਉਂਦਾ ਸੀ ਸੰਜੇ ਸਿੰਘ। ਉਹ ਤੋਂ ਦੱਸਦਾ ਸੀ ਕਿ ਤੁਸੀਂ ਆਪਣੇ ਇੱਕ ਦੋਸਤ ਨੂੰ ਸਾਰਾ ਮੁਲਕ ਵੇਚਣ ਲੱਗੇ ਹੋਏ ਹੋ, ਤੁਸੀਂ ਆਪਣੇ ਇੱਕ ਮਿੱਤਰ ਨੂੰ ਸਾਰਾ ਮੁਲਕ ਗਹਿਣੇ ਰੱਖ ਰਹੇ ਹੋ। ਉਹ ਨਾਅਰੇ ਲਾਉਂਦਾ ਸੀ। ਕਹਿੰਦੇ ਕਿਹੜੀ ਪਾਰਟੀ ਤੋਂ ਨੇ? aam aadmi party. ਚੱਕ ਕੇ ਅੰਦਰ ਕਰ ਦੋ ਜੀ। ਸੰਜੇ ਸਿੰਘ ਜੀ ਨੂੰ ਅੰਦਰ ਕਰਤਾ। ਉਸ ਤੋਂ ਬਾਅਦ ਕਹਿੰਦੇ ਜੀ ਇਹ ਤਾਂ ਜਿੱਥੇ ਜਾਂਦੇ ਨੇ ਸੁਹਾਗਾ ਫਿਰ ਜਾਂਦਾ ਹੈ। ਮੱਧ ਪ੍ਰਦੇਸ਼ ਜਾਂਦਾ ਕੇਜਰੀਵਾਲ, ਸੂਪੜਾ ਸਾਫ਼ ਹੋ ਜਾਂਦਾ ਹੈ। ਔਰ ਛੱਤੀਸਗੜ੍ਹ ਜਾਂਦੇ ਆ, ਇਹ ਜਿੱਥੇ ਜਾਂਦੇ ਆ ਇਹ ਤਾਂ ਬਹੁਤ ਵੱਡਾ ਨੁਕਸਾਨ ਕਰੀ ਜਾਂਦੇ ਆ, ਸੁਹਾਗਾ ਫੇਰੀ ਜਾਂਦੇ ਆ। ਫਿਰ ਕੀ ਕਹਿੰਦੇ ਜੀ? ਕਹਿੰਦੇ ਕੇਜਰੀਵਾਲ ਨੂੰ ਭੇਜ ਦਿਓ ਨੋਟਿਸ ਈਡੀ ਦਾ, ਉਹਨੂੰ ਵੀ ਗ੍ਰਿਫਤਾਰ ਕਰ ਲਓ। ਵੀਰੋ, ਮੈਂ ਅੱਜ ਤੁਹਾਡੇ ਵਿੱਚ ਇਹ ਗੱਲ ਕਹਿਣੀ ਚਾਹੁੰਦਾ, ਇਹ ਕੇਜਰੀਵਾਲ ਨੂੰ ਫੜ ਲੈਣਗੇ, ਇਹ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲੈਣਗੇ, ਪਰ ਉਹਦੀ ਸੋਚ ਨੂੰ ਗ੍ਰਿਫਤਾਰ ਕਿਵੇਂ ਕਰੋਗੇ? ਜਿਹੜੇ ਹਜ਼ਾਰਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਪੂਰੇ ਦੇਸ਼ 'ਚ ਕੇਜਰੀਵਾਲ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ, ਉਹਨਾਂ ਦਾ ਕੀ ਕਰੋਗੇ? ਉਹਨਾਂ ਨੂੰ ਕਿੱਥੇ ਗ੍ਰਿਫਤਾਰ ਕਰੋਗੇ? ਉਹਨਾਂ ਨੂੰ ਕਿਹੜੀ ਜੇਲ੍ਹ 'ਚ ਲੈ ਕੇ ਜਾਓਗੇ? ਸੋ ਵੀਰੋ, ਬੰਦਾ ਵੱਡਾ ਨਹੀਂ ਹੁੰਦਾ, ਉਹਦੇ ਖਿਆਲ ਵੱਡੇ ਹੋਣੇ ਚਾਹੀਦੇ ਨੇ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਸੋ ਇਸ ਕਰਕੇ ਇਹ ਸਾਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰਨ ਕਿ ਅਸੀਂ ਤੁਹਾਨੂੰ ਅੰਦਰ ਕਰ ਦਿਆਂਗੇ, ਤੁਸੀਂ ਡਰ ਜਾਓਗੇ, ਫਿਰ ਸਾਡੀਆਂ ਮਿੰਨਤਾਂ ਕਰੋਗੇ। ਨਾ ਨਾ, ਹਮ ਉਹ ਪੱਤੇ ਨਹੀਂ ਜੋ ਸ਼ਾਖ ਸੇ ਟੂਟ ਕਰ ਗਿਰ ਜਾਏਂ, ਆਂਧੀਓਂ ਕੋ ਕਹਿ ਦੋ ਆਪਣੀ ਔਕਾਤ ਮੇਂ ਰਹੇ। ਅਸੀਂ ਉਹ ਨਹੀਂ ਹੈਗੇ ਜਿਹੜੇ ਡਰ ਜਾਈਏ। ਅਸੀਂ ਇਸੇ ਧਰਤੀ ਤੇ ਸਿਕੰਦਰ ਰੋਕਿਆ ਹੋਇਆ ਹੈ, ਇਸੇ ਧਰਤੀ ਤੇ ਅਸੀਂ ਜਿਹਨੂੰ ਕੋਈ ਨਹੀਂ ਰੋਕਦਾ ਸੀ, ਇੱਥੇ ਰੋਕਿਆ ਸੀ। ਸੋ ਇਸ ਕਰਕੇ ਸਾਡਾ ਵਿਰਸਾ, ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਇਹੀ ਦੱਸਿਆ, ਗਰੀਬਾਂ ਦੇ ਮਜ਼ਲੂਮਾਂ ਦੇ ਨਾਲ ਖੜਨਾ, ਕਿਸੇ ਦੇ ਹੱਕ ਨਹੀਂ ਮਰਨ ਦੇਣੇ। ਸੋ ਇਹ ਪੰਜਾਬੀ ਪੂਰੀ ਦੁਨੀਆ 'ਚ ਵਸਦੇ ਆ ਔਰ ਘੁੱਗ ਵਸਦੇ ਆ, ਸਫਲ ਨੇ, ਕਾਮਯਾਬ ਨੇ, ਜਿੱਥੇ ਵੀ ਜਾਂਦੇ ਆ ਕਾਮਯਾਬ ਹੋ ਜਾਂਦੇ ਆ। ਕਾਰਨ ਕੀ ਹੈ? ਇੱਕ ਤਾਂ ਗੁਰੂਆਂ ਦੀ ਮਿਹਰ ਹੈ, ਇੱਕ ਕੌਮ ਮਿਹਨਤੀ ਹੈ, ਜਿੱਥੇ ਜਾਂਦੇ ਆ ਆਪਣਾ ਨਵਾਂ ਪੰਜਾਬ ਵਸਾ ਲੈਂਦੇ ਆ। ਸੋ ਇਸ ਕਰਕੇ ਇਹ ਗਲਤਫਹਿਮੀ 'ਚ ਨੇ, ਇਹ ਗਲਤਫਹਿਮੀ 'ਚ ਨੇ ਕਿ ਪੰਜਾਬ ਦੇ ਵਿਰੁੱਧ ਕੋਈ ਸਾਜ਼ਿਸ਼ਾਂ ਜਿਹੀਆਂ ਕਰਕੇ ਪੰਜਾਬ ਨੂੰ ਇਹ ਕਿਸੇ ਪਾਸਿਓਂ ਥੱਲੇ ਲਾ ਦੇਣਗੇ। ਇੰਨਾ ਆ ਬੀਜੇਪੀ ਇੰਨੀ ਪੰਜਾਬ ਦੇ ਵਿਰੁੱਧ ਹੈ। ਆਰਡੀਐਫ ਦਾ ਪੈਸਾ ਨਹੀਂ ਦਿੰਦੇ ਸਾਡਾ, ਪੰਜ ਹਜ਼ਾਰ ਕਰੋੜ ਤੋਂ ਉੱਪਰ ਹੋਇਆ ਪਿਆ, ਪੈਸੇ ਨਹੀਂ ਦਿੰਦੇ ਸਾਡੇ। ਮੈਂ ਜੇ ਕਿਤੇ ਉਹ ਪੈਸਾ ਆ ਜੇ, ਮੰਡੀ ਬੋਰਡ ਦਾ ਪੈਸਾ, ਮੈਂ ਕਿਹਾ ਜੀ ਸੜਕਾਂ ਨੂੰ ਲਿਸ਼ਕਾ ਦਿਆਂਗੇ, ਲਿਸ਼ਕਾ। ਕੋਈ ਪਿੰਡ ਨਹੀਂ ਹੋਊਗਾ ਜਿੱਥੇ ਅਠਾਰਾਂ ਫੁੱਟੀ ਸੜਕ ਨਾ ਜਾਂਦੀ ਹੋਵੇ, ਕੋਈ ਇਹੋ ਜਿਹੀ ਸੜਕ ਨਹੀਂ ਹੋਊਗੀ ਜਿਹੜੀ ਐਨ ਪੂਰੀ ਜਿਹੜੀ ਸ਼ਾਨਦਾਰ ਸੜਕ ਨਾ ਹੋਵੇ। ਉਹ ਪੈਸੇ ਨਹੀਂ ਦਿੰਦੇ ਕਿਉਂਕਿ ਪੰਜਾਬ ਤੇ ਪੈਸਾ ਲੱਗ ਰਿਹਾ। ਫਿਰ ਕਹਿੰਦੇ ਕੋਲਾ ਸ਼੍ਰੀਲੰਕਾ ਦੇ ਵਿੱਚ ਦੀ ਲੈ ਕੇ ਆਓ, ਤਹਾਂ ਦੀ ਜਾਓ, ਉਹਦੇ ਨਾਲ ਸਾਨੂੰ ਕੋਲਾ ਬਹੁਤ ਮਹਿੰਗਾ ਪਊ। ਉਸ ਤੋਂ ਬਾਅਦ ਫਿਰ ਕਹਿੰਦੇ ਆ ਜੀਐਸਟੀ ਦਾ ਪੈਸਾ, ਟੈਕਸ ਅਸੀਂ ਇਕੱਠਾ ਕਰਕੇ ਦਿੰਨੇ ਆ, ਬਾਅਦ ਚ ਆਪਦਾ ਹਿੱਸਾ ਲੈਣ ਵਾਸਤੇ, ਮਤਲਬ ਐਂ ਲੱਗਦਾ ਜਿਵੇਂ ਕੋਈ ਅਹਿਸਾਨ ਕਰਦੇ ਹੋਣ, ਉਹ ਉਹਦੇ ਵਾਸਤੇ ਕਰਦੇ।